ਤੇ ਹਰਜਿੰਦਰ ਸਿੰਘ ਦੇ ਜੀਜਾ ਜੀ ਆਪਦੇ ਸਾਲੇ ਦਾ ਸੰਗਲ ਫੜੀ ਖੜੇ ਨੇ। ਬਹੁਤ ਧੰਨਵਾਦ ਆ ਬਾਈ ਦਾ, ਕਿਉਂਕਿ ਬੜੇ ਘੱਟ ਰਿਸ਼ਤੇਦਾਰ ਨੇ ਜਿਹੜੇ ਇਦਾਂ ਆਉਂਦੇ ਨੇ ਲੈ ਕੇ, ਤੇ ਨਹੀਂ ਤਾਂ ਜ਼ਿਆਦਾਤਰਾਂ ਨੂੰ ਤੈਅ ਹੋ ਜਾਂਦਾ ਵੀ ਵਧੀਆ ਇਹ ਖਤਮ ਹੋਵੇ, ਜਿਹੜਾ ਮਾੜਾ ਮੋਟਾ ਘਰ ਬਾਰ ਆ ਉਹ ਸਾਨੂੰ ਮਿਲ ਜਾਵੇ। ਇੱਕ ਸਾਲ ਮਾਂ ਕਹਿੰਦੀ ਮੈਂ ਗੁਰੂ ਘਰ ਰਹੀ, ਸੇਵਾ ਕਰਦੀ ਰਹੀ ਵੀ ਚੱਲ ਮੇਰਾ ਪੁੱਤ ਠੀਕ ਹੋ ਜੂ। ਉੱਥੇ ਇੱਕ ਸਾਲ ਸੰਗਲ ਨਾਲ ਬੰਨੀ ਰੱਖਿਆ ਪੁੱਤ ਗੁਰੂ ਘਰ 'ਚ ਹੀ।
ਇਹ ਜਵਾਈ ਆ ਸਾਡਾ।
ਕਿੰਨਾ ਪੜ੍ਹਿਆ ਹੋਇਆ ਇਹ?
ਕੋਈ ਨਹੀਂ, ਪਲੱਸ 2 ਵਿਚਾਰੇ ਨੇ ਕੀਤੀ ਸੀ। ਇਹ ਤਾਂ ਗਾਣੇ ਦਾ ਇੰਨਾ ਸ਼ੌਂਕ, ਪੁਲਿਸ ਦੀ ਭਰਤੀ ਵਿੱਚ ਵੀ ਗਿਆ ਸੀ, ਬॉयਜ਼ ਆਫ ਪੰਜਾਬ 'ਚ ਵੀ ਇੱਕ ਵਾਰੀ ਗਿਆ ਸੀ।
ਅੱਛਾ।
ਫਿਰ ਹੁਣ ਗੁਰਦੁਆਰੇ ਮੈਂ ਸਾਲ ਤੋਂ ਆ, ਤੇ ਸੇਵਾ ਕਰਨ ਵਾਲਾ ਉੱਥੇ ਕੋਈ ਨਹੀਂ। ਸਾਲ ਦਾ ਵਿਚਾਰਾ ਬੱਝਾ ਹੀ ਆ, ਇਸ ਤਰ੍ਹਾਂ ਹੀ, ਇਸ ਤਰ੍ਹਾਂ ਹੀ ਲੈ ਆਂਦਾ ਅੱਜ ਨਵਾ ਕੇ।
ਗੁਰਦੁਆਰੇ ਕਾਹਤੋਂ ਰਹਿ ਰਹੇ ਤੁਸੀਂ?
ਗੁਰਦੁਆਰੇ ਸ਼ਹੀਦਾਂ ਦੇ ਗੁਰਦੁਆਰੇ ਉੱਥੇ ਆਂਦੇ ਸੀ, ਜਿਹਨੂੰ ਮਤਲਬ ਮਾੜਾ ਚੰਗਾ ਚੱਕਰ ਆ, ਦੁੱਖ ਸੁੱਖ ਦਿਮਾਗ ਦਾ, ਉੱਥੇ ਠੀਕ ਹੋ ਜਾਂਦੇ ਆ। ਪਰ ਆਹ ਸਾਲ ਦਾ ਹੁਣ ਅਜੇ ਤੱਕ
ਤੂੰ ਉੱਥੇ ਗੁਰਦੁਆਰਾ ਸਾਹਿਬ ਵੀ ਬੰਨ੍ਹ ਕੇ ਰੱਖਦੇ ਸੀ?
ਹਾਂਜੀ।
ਉਹਨਾਂ ਹੀ ਬੰਨਿਆ ਜੀ।
ਉਹਨਾਂ ਹੀ ਬੰਨਿਆ ਸੀ। ਉੱਥੇ ਗੁਰਦੁਆਰਾ ਭਿੱਖੀਵਿੰਡ ਲਾਗੇ ਬਾਬਾ ਨਾਰਲਾ ਸ਼ਾਮ ਸਿੰਘ ਜੀ, ਉੱਥੇ ਬੰਨ੍ਹ ਕੇ ਰੱਖਦੇ ਸੀ। ਹਾਂਜੀ।
ਤੁਸੀਂ ਇਹ ਦੇਖਿਆ ਕਦੇ ਤੁਹਾਡੇ ਪਰਿਵਾਰ 'ਚ ਇਹ ਤੋਂ ਪਹਿਲਾਂ ਕਿਸੇ ਨੂੰ ਦਿਮਾਗੀ ਸਮੱਸਿਆ ਸੀਗੀ?
ਨਹੀਂ, ਦਿਮਾਗੀ।
ਇਹਦੇ ਨਾਨਕਿਆਂ 'ਚ ਜਾਂ ਇਹਦੇ ਦਾਦਕਿਆਂ 'ਚ? ਨਾਨਾ ਨਾਨੀ, ਦਾਦਾ ਦਾਦੀ, ਮਾਮਾ ਮਾਸੀ, ਭੂਆ, ਚਾਚਾ ਤਾਇਆ, ਮਾਮਾ।
ਉਸ ਤਰ੍ਹਾਂ ਮੈਂ ਮਤਲਬ ਥੋੜਾ ਮਤਲਬ ਟੌਰਚਰ ਹੋਈ ਸਾਂ, ਮਤਲਬ ਮਾਨਸਿਕ ਟੌਰਚਰ ਹੋਈ ਆ। ਉਹ ਸਾਡੇ ਮਤਲਬ ਮੇਰੇ ਬ੍ਰਦਰ ਔਰ ਜਦੋਂ ਰਾਇਟ ਹੋਈ ਸੀ, ਇੰਦਰਾ ਗਾਂਧੀ ਰਾਇਟ ਹੋਈ ਨਾ, ਦੋਵੇਂ ਬ੍ਰਦਰ ਮੇਰੇ ਮਾਰ ਦਿੱਤੇ ਔਰ ਸਿਸਟਰ ਵੀ ਮਤਲਬ ਬਲੱਡ ਕੈਂਸਰ ਹੋ ਗਿਆ, ਉਹ ਵੀ ਡੈਥ ਹੋ ਗਈ।
ਨਹੀਂ, ਕੋਈ ਸਿੱਧਾ ਸੀਗਾ?
ਮਾਤਾ ਪਿਤਾ ਮੇਰੇ ਵੀ ਉੱਧਰ ਹੀ, ਬੋਕਾਰੋ ਸਟੀਲ ਸਿਟੀ, ਧੰਨਵਾਦ।
ਬ੍ਰਦਰ ਤੁਹਾਡੇ ਕਿੱਥੇ ਮਾਰਤੇ ਸੀਗੇ? ਦਿੱਲੀ?
ਧੰਨਵਾਦ, ਧੰਨਵਾਦ, ਬੋਕਾਰੋ Steel city.
ਯੂਪੀ। UP 'ਚ।
ਹਾਂਜੀ, ਇਹ ਬਿਹਾਰ ਵੱਲ ਪੈ ਜਾਂਦਾ।
ਬੋਕਾਰੋ, ਧੰਨਵਾਦ ਜ਼ਿਲ੍ਹਾ, ਹਾਂ।
ਤੇ ਹਾਂਜੀ, ਉਦੋਂ ਉੱਥੇ ਮੈਂ ਪੜ੍ਹੀ ਲਿਖੀ ਉੱਧਰ ਹੀ ਸੀ, ਡੈਡੀ ਸਾਡੇ ਨੌਕਰੀ ਕਰਦੇ ਸੀ।
ਉਦੋਂ ਦੰਗਿਆਂ 'ਚ ਤੁਹਾਡੇ ਦੋਨੇ ਭਰਾ ਮਾਰਤੇ ਸੀ?
ਦਿੱਤੇ। ਭੈਣ ਬਾਅਦ ਚ ਬਲੱਡ ਕੈਂਸਰ ਚੌਹਾਂ।
ਮਤਲਬ ਜਿਹੜਾ ਡਿਪਰੈਸ਼ਨ ਆ, ਇਹਨੂੰ ਬਲੱਡ ਦੇ ਵਿੱਚ ਮਿਲਿਆ, ਕਿਉਂਕਿ ਜਦੋਂ ਬੱਚਾ ਪਲੱਸ 2 ਪਲੱਸ 1 ਚ ਹੁੰਦਾ ਨਾ, ਉਦੋਂ ਜਦੋਂ ਇਦਾਂ ਦੀ ਸਮੱਸਿਆ ਚ ਆਉਂਦਾ, ਉਹ ਪਿੱਛੋਂ ਬਲੱਡ ਦੀ ਸਮੱਸਿਆ ਹੁੰਦੀ।
ਪਰ ਇਹ ਚੀਜ਼ੇਂ ਆਂਦਾ ਸੀ ਕਿ ਮੈਂ ਕੋਈ ਦਿਮਾਗ ਦਾ ਮੈਂ ਰੋਗੀ ਨਹੀਂ ਕੋਈ, ਮਤਲਬ ਮੈਨੂੰ
ਇਹਦੇ ਕਹਿਣ ਦਾ ਨਹੀਂ ਜੀ ਫਰਕ ਪੈਣਾ, ਕਿਉਂਕਿ ਇਹਨੂੰ ਤਾਂ ਐਂ ਹੀ ਲੱਗਣਾ ਵੀ ਮੈਂ ਠੀਕ ਆ।
ਪਹਿਲੋਂ ਕੁੜੀ ਤੇ ਵੀ ਥੋੜਾ ਬਹੁਤਾ ਰਿਹਾ ਸੀ ਚੱਕਰ ਤੇ ਕੁਛ ਮਤਲਬ ਉਹ ਤੇ ਠੀਕ ਹੋਈ, ਚਲੋ ਨਾਮ
ਪਰ ਜਿਹੜੀ ਮੈਂ ਸਵਾਲ ਪੁੱਛ ਰਿਹਾ ਜੀ, ਪਿੱਛੇ ਝਾਤ ਮਾਰ ਕੇ ਦੱਸੋ ਵੀ ਕਿਹਨੂੰ ਦਿਮਾਗੀ ਸਮੱਸਿਆ ਸੀਗੀ? ਇਹਦੇ ਮਾਮੇ ਨੂੰ, ਇਹਦੇ ਨਾਨੇ ਨੂੰ, ਕਿਹਨੂੰ?
ਨਾਨਾ ਥੋੜਾ ਕਰਦਾ ਸੀ, ਉਹ ਵੀ ਚੱਕਰ ਮਤਲਬ ਕੁਛ ਘਰੋਂ ਹੈਗਾ ਸੀ ਇਹਨਾਂ ਦਾ।
ਦਿਮਾਗੀ ਸੀਗੀ?
ਉਹ ਥੋੜੇ ਕਰਦੇ ਸੀ, ਹਾਂ।
ਠੀਕ, ਕੋਈ ਗੱਲ ਨਹੀਂ। ਹੁਣ ਜੇ ਆਪਾਂ ਇਹਨੂੰ ਦਾਖਲ ਕਰਦੇ ਆ ਇੱਥੇ, ਤੁਹਾਨੂੰ ਨਾਲ ਰਹਿਣਾ ਪਊਗਾ ਇਹਦੇ। ਆਪਾਂ ਇਹਨੂੰ ਦਾਖਲ ਕਰ ਲੈਂਦੇ ਆ ਇੱਥੇ।
ਹੈ ਵੀ ਕੱਲੀ ਤਾਰੀ ਘਰ ਆ, ਜਿਸ ਤਰ੍ਹਾਂ ਮੈਨੂੰ ਜਾਣਾ ਪਵੇ ਵਿੱਚ ਮੈਨੂੰ ਕੁਝ ਸਮਾਂ, ਤੇ ਉਹ ਵੀ ਥੋੜਾ ਜਿਹਾ ਮੇਰਾ ਸੋਚਿਓ ਨਾ।
ਮਾਂ, ਪੁੱਤ ਤੋਂ ਵੱਧ ਕੇ ਹੋਰ ਕੀ ਆ ਹਜੇ?
ਹਾਂਜੀ, ਉਹ ਤਾਂ ਹੈਗਾ ਹੀ।
ਹਜੇ ਆਪਾਂ ਪਹਿਲਾ ਕਦਮ ਧਰਿਆ ਵਾ, ਪਹਿਲਾਂ ਹੀ ਤੂੰ ਜਾਣ ਦੀ ਗੱਲ ਕਰਨ ਲੱਗ ਗਈ।
ਘਰੇ ਕਿਰਾਏਦਾਰ ਨਵੇਂ ਰੱਖ ਕੇ ਆਈ ਮੈਂ।
ਕੋਈ ਨਾ ਮਾਂ।
ਉਹ ਤਾਂ ਮੈਂ ਰਹੂੰਗੀ।
ਪਹਿਲਾਂ ਤਾਂ ਬਾਬੇ ਦੇ ਘਰੇ ਆਏ ਆ ਆਪਾਂ, ਥੋੜਾ ਸੋਚੋ ਵੀ ਪੋਜ਼ਿਟਿਵ।
ਹਾਂਜੀ, ਮੈਂ ਸਾਲ ਗੁਰਦੁਆਰੇ ਹੀ ਸੀ। ਹਾਂਜੀ, ਮੇਰੇ ਵੀ ਪ੍ਰੋਬਲਮ ਵਗੈਰਾ ਥੋੜੀ ਬਹੁਤ।
ਦੇਖੋ ਜੀ, ਮਾਤਾ ਜੀ ਨੇ ਆਪਣੇ ਪੁੱਤ ਦੇ ਸੰਗਲ ਲੱਗਿਆ ਹੋਇਆ, ਪਾਈਪਾਂ ਪਾਈਆਂ ਵਿੱਚ ਵੀ ਪੈਰ ਵੱਢ ਦਿੰਦਾ ਸੀ ਸੰਗਲ, ਗਿੱਟਾ ਵੱਢ ਦਿੰਦਾ ਸੀ।
ਤੇ ਕੀ ਨਾਮ ਆ ਇਹਦਾ?
ਇਹ ਹੈਗਾ ਜੀ ਰਜਿੰਦਰ ਸਿੰਘ।
ਰਜਿੰਦਰ ਸਿੰਘ, ਸ਼੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਤੋਂ ਆਏ ਆ। ਪਿੰਡ ਕਿਹੜਾ ਮਾਂ?
ਪਿੰਡ ਜੰਡਿਆਲਾ ਗਹਿਰੀ।
ਜੰਡਿਆਲਾ ਗਹਿਰੀ। ਰਜਿੰਦਰ ਸਿੰਘ, ਤੁਹਾਡਾ ਕੀ ਨਾਮ ਆ?
ਮੇਰਾ ਬਲਜੀਤ ਕੌਰ।
ਮਾਂ ਬਲਜੀਤ ਕੌਰ ਤੇ ਰਜਿੰਦਰ ਸਿੰਘ ਦੇ ਜੀਜਾ ਜੀ ਆਪਦੇ ਸਾਲੇ ਦਾ ਸੰਗਲ ਫੜੀ ਖੜੇ ਨੇ। ਬਹੁਤ ਧੰਨਵਾਦ ਆ ਬਾਈ ਦਾ, ਕਿਉਂਕਿ ਬੜੇ ਘੱਟ ਰਿਸ਼ਤੇਦਾਰ ਨੇ ਜਿਹੜੇ ਇਦਾਂ ਆਉਂਦੇ ਨੇ ਲੈ ਕੇ, ਤੇ ਨਹੀਂ ਤਾਂ ਜ਼ਿਆਦਾਤਰਾਂ ਨੂੰ ਤੈਅ ਹੋ ਜਾਂਦਾ ਵੀ ਵਧੀਆ ਇਹ ਖਤਮ ਹੋਵੇ, ਜਿਹੜਾ ਮਾੜਾ ਮੋਟਾ ਘਰ ਬਾਰ ਆ ਉਹ ਸਾਨੂੰ ਮਿਲ ਜਾਵੇ। ਤੇ ਬਾਈ ਆਪਦੇ ਸਾਲੇ ਨੂੰ ਲੈ ਕੇ ਆਇਆ ਵੀ ਇਹ ਵੀ ਠੀਕ ਹੋਵੇ, ਇਹ ਵੀ ਮੇਰੇ ਬਰਾਬਰ ਦਾ ਹੋਵੇ, ਇਹਦਾ ਵੀ ਵਿਆਹ ਹੋਵੇ, ਇਹਦੇ ਵੀ ਘਰ-ਬਾਰ ਬਸੇ। ਤੇ ਮਾਂ ਮਨਜੀਤ ਕੌਰ ਦੱਸਦੀ ਆ ਵੀ ਮੇਰਾ ਪੁੱਤ ਪਲੱਸ 2 ਪੜ੍ਹਿਆ ਹੋਇਆ, ਵੌਇਸ ਆਫ ਪੰਜਾਬ ਦੇ ਵਿੱਚ ਗਿਆ ਸੀ, ਬਹੁਤ ਵਧੀਆ ਸਿੰਗਰ ਸੀਗਾ, ਬਹੁਤ ਵਧੀਆ ਸਿੰਗਰ ਸੀ, ਗਾਉਂਦਾ ਸੀ, ਔਰ ਅੱਜ ਸੰਗਲ ਨਾਲ ਬੰਨਿਆ ਹੋਇਆ। ਇਹ ਬੜਾ ਔਖਾ ਹੁੰਦਾ ਜਦੋਂ ਕੋਈ ਮਾਂ ਆਪਦੇ ਪੁੱਤ ਦੇ ਸੰਗਲ ਲਾਉਂਦੀ ਆ ਤੇ ਉਹ ਜਿੰਦਾ ਮੁੱਲ ਲੈ ਕੇ ਆਉਂਦੀ ਆ, ਉਹ ਸੰਗਲ ਮੁੱਲ ਲੈ ਕੇ ਆਉਂਦੀ ਆ ਵੀ ਮੈਂ ਆਪਦੇ ਪੁੱਤ ਦੇ ਗਿੱਟੇ ਨੂੰ ਲਾਉਣਾ। ਤੇ ਮਾਂ ਨੂੰ ਕਿਸੇ ਨੇ ਦੱਸਿਆ ਵੀ ਗੁਰੂ ਘਰ ਲੈ ਚੱਲ ਪੁੱਤ, ਉੱਥੇ ਸੇਵਾ ਕਰ, ਉੱਥੇ ਠੀਕ ਹੋ ਜੂ। ਇੱਕ ਸਾਲ ਮਾਂ ਕਹਿੰਦੀ ਮੈਂ ਗੁਰੂ ਘਰ ਰਹੀ, ਸੇਵਾ ਕਰਦੀ ਰਹੀ ਵੀ ਚੱਲ ਮੇਰਾ ਪੁੱਤ ਠੀਕ ਹੋ ਜੂ। ਉੱਥੇ ਇੱਕ ਸਾਲ ਸੰਗਲ ਨਾਲ ਬੰਨੀ ਰੱਖਿਆ ਪੁੱਤ ਗੁਰੂ ਘਰ 'ਚ ਹੀ। ਅੱਜ ਗੁਰੂ ਦੀ ਕਿਰਪਾ ਹੋਈ, ਫਿਰ ਗੁਰੂ ਨੇ, ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਗੁਰੂ ਦੇ ਲੰਗਰ 'ਚ ਭੇਜਿਆ ਇਹਨਾਂ ਨੂੰ, ਮਾਂ ਪੁੱਤਾਂ ਨੂੰ। ਬਸ ਅਰਦਾਸ ਕਰਿਓ, ਜਨ ਕੀ ਅਰਦਾਸ ਬਿਰਥੀ ਨਾ ਜਾਵੇ। ਤੁਹਾਡੀ ਕੀਤੀ ਅਰਦਾਸ ਖਾਲੀ ਨਹੀਂ ਜਾਂਦੀ। ਰਜਿੰਦਰ ਸਿੰਘ ਵਾਸਤੇ ਅਰਦਾਸ ਕਰਿਓ ਕਿ ਦੁਬਾਰਾ ਫੇਰ ਇਹਦੀ ਵੌਇਸ ਵਾਪਸ ਮਿਲੇ ਇਹਨੂੰ, ਦੁਬਾਰਾ ਫੇਰ ਇਹ ਗਾਉਣ ਲੱਗੇ, ਦੁਬਾਰਾ ਫੇਰ ਇਹ ਆਪਣੀ ਮਾਂ ਦੇ ਸੁਪਨੇ, ਆਪਣੀ ਮਾਂ ਦੇ ਸਦਰਾਂ ਨੂੰ ਪੂਰਾ ਕਰਨ ਲੱਗੇ। ਇੱਥੇ ਬੰਨ ਕੇ ਸੰਗਲ ਨਾਲ ਜ਼ਰੂਰ ਲੈ ਕੇ ਆਏ ਆ, ਪਰ ਜਿੱਦਣ ਇੱਥੋਂ ਰਜਿੰਦਰ ਜਾਵੇ ਠੀਕ ਹੋ ਕੇ, ਚੜ੍ਹਦੀ ਕਲਾ ਨਾਲ, ਤੰਦਰੁਸਤੀ ਨਾਲ ਇੱਕ ਗੁਰੂ ਦਾ ਸਿੱਖ ਇੱਥੋਂ ਜਾਵੇ। ਅਰਦਾਸ ਕਰਿਓ। ਵਾਹਿਗੁਰੂ ਜੀ ਕਾ ਖਾਲਸਾ।
ਭਾਈ, ਇਹ ਕੇਸ ਸੀ, ਕੇਸ ਕੱਟਦਾ ਨਹੀਂ ਸੀ। ਉਹ ਕੇਸ ਮੁੜ ਕੇ ਕੱਟਣੇ ਪਏ, ਪੂਰੇ ਜੁੜਿਆ, ਵਾਲ ਜੁੜੇ ਹੋਏ ਸੀ ਪੂਰੇ।
ਅੱਛਾ ਜੀ, ਜਟਾਵਾਂ ਬਣ ਗਈਆਂ ਸੀ।
ਹਾਂਜੀ, ਹਾਂਜੀ, ਤੇ ਬਾਬਿਆਂ ਨੇ ਉੱਥੇ
ਇਹ ਗੁਰੂ ਘਰ ਰਹਿੰਦੇ ਹੋਏ ਉੱਥੇ ਕੇਸ ਕੱਟੇ ਗਏ ਫਿਰ?
ਹਾਂਜੀ, ਫਿਰ ਬਾਬਿਆਂ ਨੇ ਪੂਰਾ ਵਾਹਿਆ ਨਹੀਂ।
ਨਹੀਂ, ਰੋਜ਼ ਨਹੀਂ ਸੀ ਵਾਹੁੰਦੇ ਤੁਸੀਂ ਸਿਰ?
ਵਾਹੁੰਦੇ ਹੀ ਨਹੀਂ ਸੀ, ਮਤਲਬ।
ਨਹੀਂ ਤਾਂ ਤੁਸੀਂ ਵਾਹੁਣਾ, ਹੁਣ ਤੁਸੀਂ ਸਾਡੇ ਕੋਲ ਰਹਿਣਾ ਮਾਂ ਇੱਥੇ। ਹੁਣ ਹਰ ਰੋਜ਼ ਅਸੀਂ ਨਵਾਉਣਾ ਇਹਨੂੰ।
ਹਾਂਜੀ।
ਕੋਈ ਸੰਗਲ ਨਹੀਂ ਲੱਗਣਾ।
ਤੇ ਲੰਮੇ ਪਿਆ ਰਹਿੰਦਾ ਸੀ ਉੱਥੇ, ਮੁਰਦਾ ਵਾ, ਫਲਾਣਿਆ ਢੀਂਗਿਆ।
ਮਾਂ, ਸੰਗਤ ਜਿਹੜੇ ਲੋਕ ਉੱਥੇ ਸੀਗੇ ਸੇਵਾਦਾਰ, ਉਹ ਰੋਜ਼ ਨਵਾਉਂਦੇ ਨਹੀਂ ਸੀ ਇਹਨੂੰ?
ਨਹੀਂ ਨਹੀਂ, ਫਿਰ ਮੈਂ ਹੁਣ ਘਰ ਚਲ ਗਈ ਆ 5-7 ਦਿਨ, ਤੇ ਉੱਥੇ ਲੈਟਰਿੰਗ, ਉੱਥੇ ਪਿਸ਼ਾਬ ਕਿਤੇ ਇੰਨਾ ਗੰਦਾ ਪਿਆ ਸੀ, ਕੋਈ ਖੜਦਾ ਹੀ ਨਹੀਂ ਸੀ। ਜਿਹੜੇ ਪੰਜ ਛੇ ਹੈਗੇ ਉਹ
ਗੁਰੂ ਕਿਰਪਾ ਕਰਨਗੇ ਮਾਂ।
ਹੈਗਾ 40 42 ਸਾਲ ਦਾ। ਪਹਿਲਾਂ ਅੰਦਰੋਂ ਨਹੀਂ ਸੀ ਨਿਕਲਦਾ, ਹੁਣ ਵੀ ਨਹੀਂ, ਅੰਦਰੇ ਪਿਆ ਰਹਿੰਦਾ।
ਕਿੱਥੇ ਹੁਣ ਉਹ?
ਉਹ ਲਾਈਨ 'ਚ ਖੜਾਇਆ ਵਾ।
ਕੋਈ ਨਾ, ਤੁਸੀਂ ਦਵਾਈ ਲਵੋ ਮਾਂ, ਫਿਕਰ ਨਾ ਕਰੋ।
ਅੱਜ ਕੀ ਉਹਦੇ ਕਾਰਡ ਦੂਜਾ ਬਣਾ ਸਕਦੇ ਹਾਂ?
ਨਹੀਂ ਮਾਂ, ਹਰ ਵਾਰ ਆਉਂਦੇ ਤੁਸੀਂ?
ਹਾਂਜੀ, ਹਰ।
ਲਗਾਤਾਰ ਆਉਂਦੇ ਹੋ? ਡਾਕਟਰ ਨੂੰ ਕਹਿਣਾ ਜਾ ਕੇ ਵੀ ਇਹਨੂੰ ਆਹ ਦਵਾਈ ਠੀਕ ਆ, ਸੈੱਟ ਆ, ਫਿਰ ਡਾਕਟਰ ਨੇ ਬਣਾ ਕੇ ਦੇਣਾ ਕਾਰਡ ਉਹ।
ਮੈਥੋਂ ਖੜਾ ਨਹੀਂ ਜਾਂਦਾ, ਮੇਰੇ ਲੱਕ 'ਚ ਦਰਦ ਹੁੰਦਾ ਸੀ ਲੱਕ।
ਹੁਣ ਕੌਣ ਖੜਾ ਲਾਈਨ 'ਚ?
ਉਹ ਮੁੰਡਾ ਹੀ ਖੜਾਇਆ ਵਾ।
ਕੋਈ ਨਾ, ਤੂੰ ਸਿੱਧੀ ਉੱਥੇ ਲਾਈਨ 'ਚ ਪਹੁੰਚ ਜਾ। ਉੱਥੇ ਜਦੋਂ ਆਊਗਾ ਉਹ ਤੇਰੇ ਕੋਲੇ, ਉਦੋਂ ਮਿਲ ਲਈ ਡਾਕਟਰ ਨੂੰ, ਠੀਕ ਆ? ਸਿੱਧਾ ਭੇਜ ਦੇਣਾ ਤੈਨੂੰ।
ਕਰਦਾ ਸੀ ਜੀ ਬਹੁਤ।
ਕੋਈ ਨਾ ਮਾਂ, ਕੋਈ ਨਾ, ਫਿਕਰ ਨਾ ਕਰ, ਵਾਹਿਗੁਰੂ ਮਿਹਰ ਕਰ।
ਮਾਰਦਾ ਕੁੱਟਦਾ ਸੀ ਬਹੁਤ, ਹੁਣ ਤਾਂ ਕੁਛ।
ਬੇਬੇ ਨੂੰ ਮੂਹਰ ਦੀ ਭੇਜ ਦੋ ਮੂਹਰੇ।
ਤੁਹਾਡੀ ਦਵਾਈ ਜੱਦੀ ਦਿੰਦੇ ਆ ਨਾ।
ਕੋਈ ਨਾ ਮਾਂ, ਸਾਡੀ ਦਵਾਈ ਨਹੀਂ, ਬਾਬੇ ਦੀ ਆ। ਹਾਂ ਭਾਈ, ਕੁੜੀ ਦੱਸ।
ਫਿਰ ਮੈਂ ਉੱਧਰ ਲਾਈਨ 'ਚ ਉਹਦੇ ਨਾਲ ਨਾਲ ਜਾਵਾਂ।
ਬਚਪਨ ਤੋਂ ਹੀ ਆਏ ਆ। ਮਾਂ, ਇੱਧਰ ਦੀ ਆ ਜਾ, ਇੱਥੋਂ ਦੀ ਅੰਦਰ ਤੈਨੂੰ ਕਰ ਲੈਂਦੇ ਆ। ਉੱਥੇ ਚਲੀ ਜਾ। ਜਨਮ ਤੋਂ ਹੀ ਆਏ ਆ?
ਹਾਂਜੀ।
ਇਹਦੀਆਂ ਥੈਰੇਪੀਆਂ ਨਹੀਂ ਚੱਲਦੀਆਂ ਕੋਈ, ਫਿਜ਼ੀਓਥੈਰੇਪੀ?
ਨਹੀਂ।
ਇਹ ਕਾਕਾ, ਡਾਕਟਰ ਥੈਰੇਪਿਸਟ ਨੂੰ ਦਿਖਾਉਣਾ ਬੇਟਾ, ਇਹਨਾਂ ਨੂੰ ਚੈੱਕ ਕਰਾਓ ਲੱਤਾਂ ਇਹਨਾਂ ਦੀਆਂ, ਹੈਨਾ।